ਉਹਨਾਂ ਦੀਆਂ ਫਾਈਲਾਂ ਬਾਈ, ਉਹਦੀਆਂ ਫਾਈਲਾਂ ਜਿੰਨਾ ਮੈਂ ਨਹੀਂ ਨਿਕਲਦਾ। ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲੱਗੇ ਹੁੰਦੇ।
ਇਹ ਤਸਵੀਰਾਂ ਜਲਾਲਾਬਾਦ ਦੀਆਂ ਨੇ, ਜਿੱਥੇ aam aadmi party ਦੇ ਵਰਕਰਾਂ ਵੱਲੋਂ ਅਕਾਲੀ ਦਲ ਦੇ ਨੇਤਾਵਾਂ ਦੀ ਗੱਡੀ ਰੋਕੀ ਗਈ ਹੈ। ਮੌਕੇ ਤੇ ਪਹੁੰਚੇ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਨੇ ਵੀ ਗੱਡੀ 'ਚ ਆਏ ਅਕਾਲੀ ਲੀਡਰਾਂ ਨੂੰ ਸਵਾਲ ਜਵਾਬ ਕੀਤੇ ਨੇ। ਵਿਧਾਇਕ ਨੇ ਕਿਹਾ ਕਿ ਜੇਕਰ ਨਾਮਜ਼ਦਗੀਆਂ ਦਾਖਲ ਕਰਨੀਆਂ ਨੇ ਤਾਂ ਲਾਈਨ 'ਚ ਲੱਗ ਕੇ ਖੜੇ ਹੋ ਕੇ ਕਰੋ। ਉਹਨਾਂ ਇਹ ਵੀ ਕਿਹਾ ਕਿ ਜਿਨ੍ਹਾਂ ਮੁਲਾਜ਼ਮਾਂ ਨੇ ਅਕਾਲੀ ਲੀਡਰਾਂ ਦੀਆਂ ਗੱਡੀਆਂ ਨੂੰ ਅੰਦਰ ਭੇਜਿਆ ਹੈ, ਉਹਨਾਂ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਜਾਏਗੀ।
ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ, ਰੋਜ਼ ਧਰਨੇ ਲਾਉਂਦੇ 5 ਵਜੇ ਜਾ ਕੇ ਬੀੜੀ ਦੇ ਜਾਂ ਦਫ਼ਤਰ ਬੰਦ ਹੋ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ, ਇੱਧਰ ਦੀ ਰਾਤ ਦੇ ਲੱਗੇ।
ਰਾਤ ਦੇ ਲੱਗੇ।
ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ, ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ, ਸਾਨੂੰ ਕੋਈ ਤਰ੍ਹਾਂ ਨਹੀਂ, ਸ਼ਰੇਆਮ ਇਲੈਕਸ਼ਨ ਕਰਾਵਾਂਗੇ।
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਨਹੀਂ। 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ। ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10-12 ਬੰਦੇ। ਚਲੋ ਮਾੜੀ ਗੱਲ ਹੈ, ਜਦੋਂ ਅਸੀਂ ਘਰੇ ਬੈਠੇ ਆ, ਤੁਸੀਂ ਉਹਦੇ ਨੋਮੀਨੇਸ਼ਨ ਭਰ ਦਿਓ।
ਸ਼ੇਰ ਸਿੰਘ।
ਪੂਰਾ ਉਹਨਾਂ ਨੇ ਬੰਦ ਕਰ ਲਿਆ ਉੱਧਰ। ਆਹ ਉਹਦੀ ਗੱਡੀ ਹੈ ਬੌਬੀ ਮਾਨ ਦੀ ਜਿਹੜੀ ਇਹਨੇ ਇੱਥੇ ਫੜੀ ਆ ਬਾਹਰ, ਵੇਖ ਲਓ ਤੁਹਾਡੇ ਸਾਹਮਣੇ। ਪਰ ਇਹ ਸੋਚਣ ਵੀ ਐ ਬਦਮਾਸ਼ੀ ਨਾਲ ਕੰਮ ਚਲਾ ਲੈਣਗੇ। ਇਲੈਕਸ਼ਨ ਲੜੋ ਪਿੰਡਾਂ 'ਚ ਜਾ ਕੇ, ਤੁਹਾਡੇ 'ਚ ਜਾਨ ਹੀ ਆ ਤੇ ਜਿੱਤ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਐ ਧੱਕਾ ਅੱਗੇ ਵਾਲਾ ਕੰਮ ਨਹੀਂ ਚੱਲਣਾ ਜਿਹੜਾ ਗੁੰਡਾਗਰਦੀ ਤੁਸੀਂ ਕਰਕੇ ਲੋਕਾਂ ਤੋਂ ਫਾਈਲਾਂ ਖੋਹ ਕੇ ਲੋਕਾਂ ਨੂੰ ਲਾਈਨ 'ਚ ਲੱਗਣ ਦੇ। ਜੇ ਸਾਡੇ ਵਾਲੇ ਲਾਈਨਾਂ 'ਚ ਖੜੇ ਆ, ਤੁਸੀਂ ਵੀ ਲਾਈਨਾਂ 'ਚ ਖੜੋ।
ਉਹਨਾਂ ਦੀਆਂ ਜਿਹੜੀਆਂ ਫਾਈਲਾਂ ਅੰਦਰ ਹੁਣ ਜਮ੍ਹਾਂ ਹੋਈਆਂ ਬਾਹਰ ਆ। ਆਰਓ ਸਾਹਿਬ ਨੂੰ ਕਹੋ ਜੀ ਵਾਪਸ।
ਓਏ ਯਾਰ, ਇੱਕ ਮਿੰਟ ਯਾਰ,
ਉਹ ਤਿੰਨ ਫਾਈਲਾਂ ਜਮ੍ਹਾਂ ਕਰਵਾਈਆਂ, ਵਾਪਸ ਆਉਣ।
ਕੀ ਤੋਰ ਕੇ ਨਹੀਂ ਇੱਧਰ ਕਰਨ ਕੀ ਗਿਆ ਦੱਸੋ ਵੀ। ਪਹਿਲਾਂ ਮੈਂ
ਸਾਰੇ ਤਿੰਨੇ ਫਾਈਲਾਂ ਜਮ੍ਹਾਂ ਕਰਾ ਕੇ ਗਏ ਬਾਈ ਜੀ। ਅਸੀਂ ਅੰਦਰ ਨਹੀਂ ਵੜਨ ਦਿੱਤਾ।
ਓਏ ਹੈਲੋ, ਓਏ ਇੱਕ ਮਿੰਟ ਯਾਰ, ਨਹੀਂ ਇੱਕ ਮਿੰਟ,
ਤਿੰਨ ਫਾਈਲਾਂ ਜਮ੍ਹਾਂ ਕਰਾ। ਫਾਈਲਾਂ ਬਾਹਰ ਕਢਾ
ਕੋਈ ਨਹੀਂ ਚਾਹੁੰਦੇ।
ਕੋਈ ਨਹੀਂ, ਬਸ ਕੋਈ ਨਹੀਂ ਕਹਿਣਾ।
ਓਏ ਓਏ ਓਏ।